ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸਕੇ ਭਰਾ ਨੇ ਹੀ ਆਪਣੇ ਦੂਜੇ ਸਕੇ ਭਰਾ ਦਾ ਜਿਹੜਾ ਟਰੈਕਟਰ ਦੇ ਨਾਲ ਕੁਚਲ ਕੇ ਕਤਲ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਜਿਹੜਾ ਮ੍ਰਿਤਕ ਆ, ਉਸ ਦਾ ਨਾਂ ਭੁਪਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੇ ਦੁਆਰਾ ਟਰੈਕਟਰ ਦੇ ਨਾਲ ਕੁਚਲਿਆ ਗਿਆ, ਉਸ ਦਾ ਨਾਂ ਜਿਹੜਾ ਬੂਟਾ ਸਿੰਘ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਬੂਟਾ ਸਿੰਘ ਆ, ਉਹ ਭੁਪਿੰਦਰ ਦੇ ਭੂਆ ਦਾ ਮੁੰਡਾ, ਮਾਮੇ ਦਾ ਮੁੰਡਾ ਏ। ਤੇ ਬਾਅਦ ਵਿੱਚ ਜਿਹੜਾ ਭੁਪਿੰਦਰ ਦਾ ਲੜਕਾ ਜਸਕਰਨ ਸਿੰਘ, ਉਹ ਅਕਸਰ ਹੀ ਜਿਹੜਾ ਭੁਪਿੰਦਰ ਦੇ ਟਰੈਕਟਰ ਤੇ ਕੰਮ ਕਰਦਾ ਸੀ, ਦਿਹਾੜੀ ਲੈਂਦਾ ਸੀ। ਤਾਂ ਜਦੋਂ ਭੁਪਿੰਦਰ ਨੇ ਬੂਟੇ ਸਿੰਘ ਤੋਂ ਪੈਸੇ ਦੀ ਮੰਗ ਕੀਤੀ ਤਾਂ ਬਾਅਦ ਵਿੱਚ ਬੂਟੇ ਨੇ ਭੁਪਿੰਦਰ ਨੂੰ ਮਨਾ ਕਰ ਦਿੱਤਾ, ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਤਾਂ ਬਾਅਦ ਵਿੱਚ ਜਸਕਰਨ ਵੀ ਉਸ ਦਾ ਟਰੈਕਟਰ ਚਲਾਉਣ ਤੋਂ ਮਨਾ ਕਰ ਦਿੰਦਾ ਹੈ ਤੇ ਫਿਰ ਜਿਹੜਾ ਬੂਟਾ, ਜਿਹੜਾ ਮਾਮੇ ਦਾ ਮੁੰਡਾ ਦੱਸਿਆ ਜਾ ਰਿਹਾ ਹੈ ਭੁਪਿੰਦਰ ਦੇ ਦਾ, ਤਾਂ ਬਾਅਦ ਵਿੱਚ ਬੂਟਾ ਸਿੰਘ ਗੁੱਸੇ ਦੇ ਵਿੱਚ ਆ ਜਾਂਦਾ ਤੇ ਗੁੱਸੇ ਦੇ ਵਿੱਚ ਪਹਿਲਾਂ ਤਾਂ ਭੁਪਿੰਦਰ ਨੂੰ ਟਰੈਕਟਰ ਦੇ ਨਾਲ ਦੋ ਤਿੰਨ ਵਾਰ ਕੁਚਲ ਦਿੰਦਾ ਏ, ਪਰ ਦੂਜੇ ਪਾਸੇ ਜਿਹੜਾ ਬੂਟਾ ਏ, ਉਸ ਦੇ ਜਿਹੜੇ ਦੋ ਬੱਚੇ ਦੱਸੇ ਜਾ ਰਹੇ ਆ, ਨੌਜਵਾਨ ਪੁੱਤ ਦੱਸੇ ਜਾ ਰਹੇ, ਜਿਸ ਦਾ ਨਾਮ ਅਬੀ ਤੇ ਹੁਸੈਨ ਦੱਸਿਆ ਜਾ ਰਿਹਾ ਏ। ਜਿਹੜਾ ਅਬੀ ਤੇ ਹੁਸੈਨ ਆ, ਉਹ ਜਸਕਰਨ ਨੂੰ ਫੜ ਕੇ ਦਰਖਤ ਦੇ ਨਾਲ ਬੰਨ੍ਹ ਕੇ ਉਸ ਦੀ ਪਹਿਲਾਂ ਬਹੁਤ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਤਾਂ ਇਹ ਜਿਹੜੀ ਖਬਰ ਆ ਗੁਰਦਾਸਪੁਰ ਤੋਂ ਆ ਰਹੀ ਆ ਕਿ ਜਿਹੜਾ ਬੂਟਾ ਸਿੰਘ ਆ, ਉਸ ਦੇ ਜਿਹੜੇ ਲੜਕੇ ਆ ਅਬੀ ਤੇ ਹੁਸੈਨ, ਉਹਨਾਂ ਦੋਨਾਂ ਨੇ ਜਸਕਰਨ ਨੂੰ ਬੁਲਾਇਆ, ਬੁਲਾ ਕੇ ਇੱਕ ਦਰਖਤ ਦੇ ਨਾਲ ਬੰਨ੍ਹ ਕੇ ਤੇ ਇੰਨਾ ਬੇਰਹਿਮੀ ਦੇ ਨਾਲ ਕੁੱਟਿਆ, ਮਾਰਪੀਟ ਕੀਤੀ। ਤਾਂ ਬਾਅਦ ਵਿੱਚ ਉਹਨਾਂ ਨੇ ਜਸਕਰਨ ਨੂੰ ਕਿਹਾ ਕਿ ਤੂੰ ਆਪਣੇ ਪਿਓ ਨੂੰ ਬੁਲਾ। ਤੇ ਬਾਅਦ ਵਿੱਚ ਜਸਕਰਨ ਨੇ ਜਦੋਂ ਆਪਣੇ ਪਿਤਾ ਨੂੰ ਕਾਲ ਕੀਤੀ ਤਾਂ ਦੂਜੇ ਪਾਸੇ ਜਿਹੜਾ ਬੂਟਾ ਸਿੰਘ ਆ, ਅਬੀ ਤੇ ਹੁਸਨ ਦਾ ਜਿਹੜਾ ਪਿਤਾ ਦੱਸਿਆ ਜਾ ਰਿਹਾ, ਤੇ ਬਾਅਦ ਵਿੱਚ ਬੂਟਾ ਸਿੰਘ ਨੇ ਹੀ ਜਿਹੜਾ ਭੁਪਿੰਦਰ ਆ, ਬੂਟੇ ਸਿੰਘ ਦੇ ਭੂਆ ਦਾ ਮੁੰਡਾ ਜਿਹੜਾ ਭੁਪਿੰਦਰ ਆ, ਉਸ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਜਿਹੜਾ ਟਰੈਕਟਰ ਦੇ ਨਾਲ ਕੁਚਲ ਦਿੱਤਾ। ਤੇ ਬਾਅਦ ਵਿੱਚ ਜਦੋਂ ਜਸਕਰਨ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹ ਆਪਣੇ ਪਿਤਾ ਨੂੰ ਜਿਹੜਾ ਸਿਵਲ ਹਸਪੀਟਲ ਲੈ ਕੇ ਜਾਂਦਾ ਹੈ। ਤਾਂ ਉੱਥੇ ਜਦੋਂ ਉਹ ਲੈ ਕੇ ਜਾਂਦਾ ਤਾਂ ਜਿਹੜੇ ਡਾਕਟਰ ਆ, ਡਾਕਟਰਾਂ ਨੇ ਭੁਪਿੰਦਰ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਤਾਂ ਬਾਅਦ ਵਿੱਚ ਜਿਹੜਾ ਜਸਕਰਨ ਸਿੰਘ ਆ, ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਤਾਂ ਜਿਹੜੀ ਮੇਰੇ ਪਿਤਾ ਦੀ ਮੌਤ ਹੋ ਗਈ ਹੈ ਤੇ ਮੈਨੂੰ ਕੀ ਕਰਨਾ ਚਾਹੀਦਾ ਹੈ। ਜਦੋਂ ਡਾਕਟਰਾਂ ਨੇ ਉਸਦੇ ਪਿਤਾ ਨੂੰ ਮ੍ਰਿਤਕ ਐਲਾਨ ਕੀਤਾ ਤਾਂ ਜਸਕਰਨ ਦੇ ਪੈਰੋਂ ਹੇਠ ਜ਼ਮੀਨ ਨਿਕਲ ਗਈ, ਤਾਂ ਉਹ ਭੁੱਬਾਂ ਮਾਰ ਕੇ ਰੋਣ ਲੱਗ ਗਿਆ। ਤੇ ਬਾਅਦ ਵਿੱਚ ਹੁਣ ਜਿਹੜਾ ਪੀੜਤ ਪਰਿਵਾਰ ਅਤੇ ਜਸਕਰਨ ਆ, ਉਹਨਾਂ ਨੇ ਪੁਲਿਸ ਵਾਲਿਆਂ ਕੋਲ ਜਿਹੜੀ ਆ ਉਹਨਾਂ ਦੇ ਬੂਟਾ ਸਿੰਘ ਤੇ ਉਹਦੇ ਪੁੱਤਰਾਂ ਦੇ ਉੱਪਰ ਜਿਹੜੀ ਆ FIR ਜਿਹੜੀ ਦਰਜ ਕਰਵਾਤੀ ਆ। ਪਰ ਦੂਜੇ ਪਾਸੇ ਜਿਹੜੇ ਪੁਲਿਸ ਅਧਿਕਾਰੀ ਆ, ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੀ ਆ FIR ਜਿਹੜੀ ਦਰਜ ਕਰ ਲਈ ਗਈ ਆ, ਤਾਂ ਹੁਣ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਕਾਰਵਾਈ ਆ ਉਹ ਅਸੀਂ ਸ਼ੁਰੂ ਕਰਾਂਗੇ। ਤਾਂ ਇਹ ਬਹੁਤ ਹੀ ਜਿਹੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ ਕਿ ਜਿਹੜਾ ਪੈਸਿਆਂ ਨੂੰ ਲੈਣ ਦੇਣ ਦੇ ਕਰਕੇ ਜਿਹੜੇ ਆਪਾਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਪਰਿਵਾਰਕ ਮੈਂਬਰਾਂ ਦੇ ਵਿੱਚ ਪੈਸੇ ਨੂੰ ਲੈ ਕੇ ਫਿੱਕ ਪਾਉਂਦੇ ਆ। ਪੈਸਾ ਤਾਂ ਜਿਹੜੀ ਆ ਉਹ ਹੱਥਾਂ ਦੀ ਮੈਲ ਹੁੰਦੀ ਆ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈ। ਕਿ ਜਿਹੜਾ ਬੂਟਾ ਸਿੰਘ ਆ, ਜੇਕਰ ਉਹ ਭੁਪਿੰਦਰ ਨੂੰ ਉਹਦੇ ਜਿਹੜੇ ਮੁੰਡੇ ਨੇ ਜਸਕਰਨ ਨੇ ਕਮਾਈ ਕੀਤੀ ਸੀ, ਤਾਂ ਬੂਟੇ ਸਿੰਘ ਨੂੰ ਉਹਦੀ ਹੱਕ ਦੀ ਕਮਾਈ ਪਹਿਲੀ ਗੱਲ ਤਾਂ ਇਹ ਨਹੀਂ ਰੱਖਣੀ ਚਾਹੀਦੀ ਸੀ। ਜੇਕਰ ਬੂਟੇ ਕੋਲ ਪੈਸੇ ਨਹੀਂ ਵੀ ਸੀ ਤਾਂ ਇੱਕ ਵਾਰ ਉਸ ਨੂੰ ਕਹਿ ਦਿੰਦਾ ਵੀ ਭਾਈ, ਮੇਰੇ ਕੋਲੇ ਹਾਲੇ ਪੈਸੇ ਨਹੀਂ ਆ, ਜਦੋਂ ਮੇਰੇ ਕੋਲੇ ਹੋਏ ਮੈਂ ਤੈਨੂੰ ਦੇ ਦੇਵਾਂਗਾ। ਪਰ ਇਹਦੇ ਉਲਟ ਹੀ ਇੱਕ ਪਾਸੇ ਤਾਂ ਜਸਕਰਨ ਉਹਦੇ ਟਰੈਕਟਰ ਚਲਾਉਣ ਤੇ ਦਿਹਾੜੀ ਦਾ ਕੰਮ ਕਰਦਾ ਸੀ ਬੂਟਾ ਸਿੰਘ ਦੇ, ਤੇ ਦੂਜੇ ਪਾਸੇ ਉਸ ਦਾ ਧੰਨਵਾਦ ਕਰਨ ਦੇ ਲਈ, ਸ਼ੁਕਰੀਆ ਕਰਨ ਦੇ ਲਈ ਬੂਟੇ ਸਿੰਘ ਨੇ ਉਸ ਨੂੰ ਪੈਸੇ ਦੇ ਕੇ ਉਹਦਾ ਘਰ ਦਾ ਗੁਜ਼ਾਰਾ ਜਿਹੜਾ ਕਰਵਾਉਣ ਦੇ ਲਈ ਜਿਹੜੇ ਪੈਸੇ ਦੇਣੇ ਚਾਹੀਦੇ ਸੀ, ਤੇ ਇਸ ਦੇ ਉਲਟ ਹੀ ਬੂਟੇ ਸਿੰਘ ਨੇ ਹੀ ਜਿਹੜਾ ਕਿ ਪਹਿਲਾਂ ਤਾਂ ਆਪਣੇ ਸਕੀ ਭੂਆ ਦੇ ਮੁੰਡੇ ਨੂੰ ਪਹਿਲਾਂ ਉਹ ਟਰੈਕਟਰ ਦੇ ਨਾਲ ਬੇਰਹਿਮੀ ਦੇ ਨਾਲ ਜਿਹੜਾ ਕੁਚਲ ਦਿੱਤਾ, ਤੇ ਬਾਅਦ ਵਿੱਚ ਜਿਹੜਾ ਉਹਦੇ ਜਿਹੜੇ ਬੂਟੇ ਦੇ ਦੋ ਵੱਡੇ ਪੁੱਤ ਦੱਸੇ ਜਾ ਰਹੇ ਆ, ਉਹ ਜਸਕਰਨ ਨੂੰ ਕੁੱਟਣ ਨੂੰ ਪੈ ਗਏ, ਉਹਦੇ ਨਾਲ ਵਿਚਾਰੇ ਨਾਲ ਕੁੱਟਮਾਰ ਕੀਤੀ। ਪਰ ਇਹ ਬਹੁਤ ਹੀ ਮੰਦਭਾਗੀ ਖਬਰ ਆ ਤੇ ਹਰ ਇੱਕ ਵਿਅਕਤੀ ਨੂੰ, ਕਿਸੇ ਵੀ ਵਿਅਕਤੀ ਨੂੰ ਪੈਸੇ ਦੇ ਕਦੇ ਵੀ ਮੂੰਹ ਨਹੀਂ ਲੱਗਣਾ ਚਾਹੀਦਾ। ਪਰ ਜੇਕਰ ਕਿਸੇ ਦੀ ਮਿਹਨਤ ਦੀ ਕਮਾਈ ਆ, ਜਿਹੜੀ ਦਸਾਂ ਨੌਹਾਂ ਦੀ ਜਿਹੜੀ ਉਹਨੇ ਕਮਾਈ ਕੀਤੀ ਹੁੰਦੀ ਆ, ਪਰ ਉਹਦੀ ਆਪਾਂ ਨੂੰ ਮਿਹਨਤ ਜਿਹੜੀ ਦੇਣੀ ਚਾਹੀਦੀ ਆ। ਪਰ ਇਹਦੇ ਉਲਟ ਹੀ ਜਿਹੜਾ ਬੂਟਾ ਸਿੰਘ ਆ, ਉਸਨੇ ਪੈਸੇ ਦੇਣ ਦੀ ਬਜਾਏ ਉਹਨੇ ਜਿਹੜੀ ਆ ਭੁਪਿੰਦਰ ਸਿੰਘ ਦੀ ਆ ਜਿਹੜੀ ਮੌਤ ਕਰ ਦਿੱਤੀ। ਪਰ ਦੂਜੇ ਪਾਸੇ ਬੂਟੇ ਸਿੰਘ ਦੇ ਜਿਹੜੇ ਖੁਦ ਵੀ ਦੋ ਪੁੱਤਰ ਆ, ਉਹਨੇ ਵੀ ਜਸਕਰਨ ਦੇ ਨਾਲ ਜਿਹੜੀ ਆ ਕੁੱਟਮਾਰ ਕੀਤੀ ਆ। ਇੱਥੇ ਹੀ ਆਪਾਂ ਨੂੰ ਪਤਾ ਲੱਗਦਾ ਕਿ ਆਪਣੀ ਸੋਚ ਤੇ ਸਮਝ ਕਿੱਥੇ ਖੜੀ ਆ। ਜੇਕਰ ਬੂਟੇ ਸਿੰਘ ਨੂੰ ਜਾਂ ਉਹਦੇ ਜਵਾਕਾਂ ਨੂੰ, ਜੇਕਰ ਪਹਿਲੀ ਗੱਲ ਤਾਂ ਜੇਕਰ ਬੂਟੇ ਨੂੰ ਹੀ ਥੋੜੀ ਬਹੁਤੀ ਸੋਚ ਸਮਝ ਹੁੰਦੀ ਤਾਂ ਹੋ ਸਕਦਾ ਉਹ ਪੈਸੇ ਦੇ ਕੇ ਜਾਂ ਇੱਕ ਦੋ ਦਿਨ ਦਾ ਉਹ ਕਹਿ ਕੇ ਵੀ ਇੱਕ ਦੋ ਦਿਨ ਦਾ ਇਕਰਾਰ ਕਰਕੇ ਵੀ ਮੈਂ ਤੈਨੂੰ ਕੱਲ੍ਹ ਨੂੰ ਪੈਸੇ ਦੇ ਦੂੰ ਜਾਂ ਪਰਸੋਂ ਪੈਸੇ ਦੇ ਦੂੰ, ਇਹ ਕਹਿ ਸਕਦਾ ਸੀ। ਪਰ ਇਹ ਗੱਲ ਨੂੰ ਕਹਿਣ ਦੀ ਬਜਾਏ ਉਸਨੇ ਜਿਹੜਾ ਗੁੱਸੇ ਦੇ ਵਿੱਚ ਆ ਕੇ ਹੀ ਭੁਪਿੰਦਰ ਦਾ ਜਿਹੜਾ ਕਤਲ ਕਰਤਾ। ਪਰ ਦੂਜੇ ਪਾਸੇ ਇੱਕ ਹੋਰ ਗੱਲ ਆ ਕਿ ਜੇਕਰ ਵਿਅਕਤੀ ਨੂੰ ਅਕਸਰ ਹੀ ਬਹੁਤ ਜ਼ਿਆਦਾ ਜਿਹੜਾ ਗੁੱਸਾ ਨਹੀਂ ਆਪਣੇ ਆਪ ਤੇ ਚੜਾਉਣਾ ਚਾਹੀਦਾ, ਕਿਉਂਕਿ ਗੁੱਸੇ ਦੇ ਨਾਲ ਆਪਾਂ ਆਪਣਾ ਤੇ ਆਪਣੇ ਜਿਹੜੇ ਪਰਿਵਾਰਕ ਮੈਂਬਰ ਆ ਜਾਂ ਆਪਣੇ ਕਰੀਬੀ ਜਿਹੜੇ ਰਿਸ਼ਤੇਦਾਰ ਆ, ਉਹਨਾਂ ਦਾ ਵੀ ਨੁਕਸਾਨ ਕਰਦੇ ਆ, ਤਾਂ ਆਪਾਂ ਆਪਣੇ ਖੁਦ ਦਾ ਵੀ ਨੁਕਸਾਨ ਕਰਦੇ ਆ। ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਜਿਹੜੀ ਖਬਰ ਆ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਇਲਾਕੇ ਤੋਂ ਇੱਕ ਖਬਰ ਆ ਰਹੀ ਹੈ ਕਿ ਇੱਕ ਸਕੇ ਭਰਾ ਨੇ ਹੀ ਆਪਣੇ ਜਿਹੜੇ ਦੂਜੇ ਭਰਾ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਥੋੜੀ ਜਿਹੀ ਜਿਹੜੀ ਪੈਸੇ ਦੀ ਲੈਣ ਦੇਣ ਨੂੰ ਲੈ ਕੇ ਹੀ ਉਹਨਾਂ ਦੇ ਵਿੱਚ ਅਣਬਣ ਹੁੰਦੀ ਆ, ਤੇ ਬਾਅਦ ਵਿੱਚ ਗੁੱਸੇ ਵਿੱਚ ਆ ਕੇ ਬੂਟੇ ਸਿੰਘ ਨੇ ਹੀ ਭੁਪਿੰਦਰ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤੇ ਇਹ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਫਿਲਹਾਲ ਜਿਹੜਾ ਇਹ ਸਾਰਾ ਮਾਮਲਾ ਪੁਲਿਸ ਦੁਆਰਾ ਦਰਜ ਕੀਤਾ ਗਿਆ ਹੈ। ਤਾਂ ਹੁਣ ਪੁਲਿਸ ਜਿਹੜੀ ਆ ਦੋਸ਼ੀਆਂ ਦੀ ਭਾਲ ਕਰ ਰਹੀ ਆ ਤੇ ਪੁਲਿਸ ਨੇ ਇਹ ਕਿਹਾ ਕਿ ਅਸੀਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਆ ਉਹ ਅਸੀਂ ਸ਼ੁਰੂ ਕਰ ਦੇਵਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।